ਸੋ ਅਵਤਾਰ। ਹਾਂਜੀ, ਇਹ ਜੋ ਸ਼੍ਰੀ ਭਗਵਾਨ ਕ੍ਰਿਸ਼ਨ ਚੰਦਰ ਜੀ ਦਾ ਅ, ਪ੍ਰਗਟ ਉਤਸਵ ਮਨਾਇਆ ਜਾਂਦਾ ਹੈ, ਜਿਹਨੂੰ ਰਾਜ ਜਨ ਅਸ਼ਟਮੀ ਕਹਿੰਦੇ ਆ, ਜਨਮ ਅਸ਼ਟਮੀ ਵੀ ਇਹਨੂੰ ਕਹਿੰਦੇ ਆ। ਇਹਦੇ ਉਪਲਕਸ਼ 'ਚ ਸ੍ਰੀ ਰਾਮ ਮੰਦਿਰ ਸਥਾਨ ਬਾਬਾ ਧਿਆਨ ਦਾਸ, ਮੈਂ ਮਹੰਤ ਚਤੁਰਭੁਜ ਦਾਸ ਆਪਣੇ ਨਗਰ ਵਾਸੀਆਂ ਦੇ ਸਹਿਯੋਗ ਦੇ ਨਾਲ, ਆਪਣੇ ਸ਼ਰਧਾਲੂਆਂ ਦੇ ਸਹਿਯੋਗ ਦੇ ਨਾਲ ਐਸੇ ਹਰੀਵੰਸ਼ ਪੁਰਾਣ ਦੀ ਕਥਾ ਅ, ਰੱਖੀ ਸੀ, ਜਿਹਦਾ ਭੋਗ ਐਸੇ ਆਜ ਪਾਇਆ ਹੈ। ਕੱਲ ਛੱਬੀ ਤਾਰੀਖ ਦਿਨ ਸੋਮਵਾਰ ਨੂੰ ਪਰਮਾਤਮਾ ਭਗਵਾਨ ਸ਼੍ਰੀ ਕ੍ਰਿਸ਼ਨ ਚੰਦਰ ਜੀ ਦਾ ਜਨਮ ਅਸ਼ਟਮੀ, ਜਿਹਨੂੰ ਕਹਿੰਦੇ ਜਨਮ ਦਿਹਾੜਾ, ਮਨਾਇਆ ਗਿਆ। ਰਾਤ ਨੂੰ ਬਾਰਾਂ ਵਜੇ ਭਗਵਾਨ ਦੀ ਆਰਤੀ ਪੂਜਾ ਧੂਮਧਾਮ ਨਾਲ ਹੋਈ ਹੈ ਔਰ ਸਾਰੇ ਸ਼ਰਧਾਲੂਆਂ ਨੇ ਭਗਵਾਨ ਨੂੰ ਆਪਣੇ ਉਤਸ਼ਾਹ ਦੇ ਨਾਲ ਇਹ ਅ, ਜੋ ਜਨਮਾਸ਼ਟਮੀ ਹੈ ਕੱਲ ਮਨਾਈ ਹੈ। ਆਜ ਹਰੀਵੰਸ਼ ਪੁਰਾਣ ਦਾ ਭੋਗ ਪਾਇਆ ਗਿਆ ਸਾਰਿਆਂ ਦੇ ਸਹਿਯੋਗ ਦੇ ਨਾਲ। ਸੋ ਪ੍ਰਮਾਤਮਾ ਸਭ ਤੇ ਕਿਰਪਾ ਕਰੇ, ਸਭ ਨੂੰ ਆਸ਼ੀਰਵਾਦ ਦੇ, ਸਭ ਦੀ ਮਨੋਕਾਮਨਾ ਪੂਰਨ ਕਰੇ। ਬੋਲੋ ਜਗਦੀਸ਼ਵਰ ਭਗਵਾਨ ਕੀ ਜੈ।